ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਇਸ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਤਰੀਕ ਆ 30 ਸਤੰਬਰ 2025 ਤੇ ਮੈਂ ਇਸ ਟਾਈਮ ਰੁਕਿਆ ਹੋਇਆ ਔਲੀ। ਔਲੀ ਜੋਸ਼ੀਮਠ ਦੇ ਨੇੜੇ ਜਿਹੇ ਇੱਕ ਮਸ਼ਹੂਰ ਜਗ੍ਹਾ, ਇਹ ਲਗਭਗ 2600-2700 ਮੀਟਰ ਦੀ ਉਚਾਈ ਤੇ ਆ। ਇੱਥੇ ਸਕਾਈਂਗ ਹੁੰਦੀ ਹੈ, ਇਹਨੂੰ ਸਕਾਈਂਗ ਦੀ ਰਾਜਧਾਨੀ ਵੀ ਕਿਹਾ ਜਾਂਦਾ, ਜਿਹੜਾ ਬਰਫ਼ ਤੇ ਭੱਜਦੇ ਜਿਹੇ ਹੁੰਦੇ ਜਵਾਕ, ਤੇ ਬਹੁਤ ਮਸ਼ਹੂਰ ਜਗ੍ਹਾ। ਇਹਦੇ ਨੇੜੇ ਜਿਵੇਂ ਨੰਦਾ ਪਰਬਤ ਹੋ ਗਿਆ, ਦਰੋਣਾਚਾਰੀਆ ਗਿਰੀ ਹੋ ਗਿਆ, ਮਾਨਾ, ਕਈ ਇਹੋ ਜਿਹੀ ਮਸ਼ਹੂਰ ਥਾਵਾਂ ਨੇ। ਨੀਤੀ ਵੈਲੀ ਨੂੰ ਰਾਹ ਵੀ ਇੱਥੋਂ ਹੀ ਜਾਂਦਾ ਨਾ। ਸੋ ਅੱਜ ਆਪਾਂ ਘੁੰਮਦੇ ਹਾਂ ਔਲੀ। ਹੁਣ ਆਪਾਂ ਪਿੰਡ 'ਚ ਜਾਵਾਂਗੇ ਦੇਖਣ ਕੀ ਬਣਦਾ ਮੂੰਹ ਸਿਰ, ਤੇ ਫਿਰ ਆਪਾਂ ਇਸ ਤੋਂ ਬਾਅਦ ਔਲੀ ਤੋਂ ਬਾਅਦ ਵਾਪਸ ਜਾਵਾਂਗੇ ਜੋਸ਼ੀਮਠ, ਤੇ ਜੋਸ਼ੀਮਠ ਤੋਂ ਫਿਰ ਅਗਲਾ ਸਫ਼ਰ ਕਰਾਂਗੇ। ਰਾਤ ਆਪਾਂ ਨੂੰ ਰੁਕਣ ਦੇ ਲਈ ਇੱਥੇ ਜਗ੍ਹਾ ਮਿਲ ਗਈ ਸੀਗੀ। ਇਹਨਾਂ ਦੀ ਕੈਂਪ ਸਿਟੀ ਬਣਾਈ ਹੋਈ ਕੈਂਪ ਸਾਈਟ ਜੀ। ਜਿਹੜੇ ਆ ਟੈਂਟ ਨੇ, ਇਹਨਾਂ ਦਾ ਰੇਟ ਤਾਂ 2000 ਰੁਪਈਆ, 2500 ਰੁਪਈਆ, ਤੇ ਆਪਾਂ ਨੂੰ ਇੱਥੇ ਜਗ੍ਹਾ ਮਿਲ ਗਈ ਸੀ, ਸੋ ਇੱਥੇ ਟੈਂਟ ਕੱਢ ਲਿਆ ਸੀ। ਹੁਣ ਚੱਲਦੇ ਹਾਂ ਆਪਾਂ ਔਲੀ ਪਿੰਡ ਵੱਲ ਨੂੰ। ਹਜੇ ਤੱਕ ਟੂਰਿਸਟ ਬਹੁਤ ਘੱਟ ਆਉਣ ਲੱਗੇ ਆ, ਵਿਰਲੇ ਟਾਵੇਂ ਆਉਂਦੇ ਆ। ਪੁੱਛਿਆ ਸੀ ਇਹਨਾਂ ਤੋਂ ਤਾਂ ਉਹ ਕਹਿੰਦੇ ਵੀ ਇੱਕ ਹਜੇ ਤੱਕ ਹਫ਼ਤੇ 10 ਦਿਨਾਂ ਤੱਕ ਬੁਕਿੰਗ ਸ਼ੁਰੂ ਹੋਊਗੀ ਪ੍ਰੋਪਰ, ਤਾਂ ਕਰਕੇ ਇੱਥੇ ਹਜੇ ਤੱਕ ਕੋਈ ਵੀ ਬੰਦਾ ਨਹੀਂ ਦਿਸਦਾ ਆਪਾਂ ਨੂੰ, ਨਾ ਕੋਈ ਯਾਤਰੀ ਆਇਆ ਬਾਹਰੋਂ ਤੇ ਨਾ ਹੀ ਇਹਨਾਂ ਝੌਂਪੜੀਆਂ 'ਚ ਕੋਈ ਲੋਕਲ ਬੰਦਾ। ਔਲੀ ਦਾ ਹੁਣ ਦਾ ਜਿਹੜਾ ਤਾਪਮਾਨ ਆ ਉਹ 20 ਡਿਗਰੀ ਦੇ ਕਰੀਬ ਹੋਊਗਾ। ਆ ਸਾਹਮਣੇ ਜਿਹੜੇ ਪਹਾੜ ਨੇ ਆਪਾਂ ਨੂੰ ਦਿਖ ਨਹੀਂ ਰਹੇ, ਇਹ ਸਾਰੇ ਬੱਦਲਾਂ ਨੇ ਢਕੇ ਹੋਏ ਆ। ਕਿਤੇ ਤਾਂ ਪਹਾੜ ਜਿਹੇ ਪੂਰੇ ਦਿਸਣ ਲੱਗ ਪੈਂਦੇ ਆ ਤੇ ਕਿਤੇ ਬੱਦਲ ਇਹਨੂੰ ਸਾਰਿਆਂ ਨੂੰ ਢੱਕ ਲੈਂਦੇ ਆ। ਆ ਸਾਹਮਣੇ ਇੱਧਰ ਹੀ ਹੇਮਕੁੰਟ ਸਾਹਿਬ ਆ, ਇੱਧਰਲੇ ਪਾਸੇ ਹੀ ਨੰਦਾਗਿਰੀ ਆ। ਦਸੰਬਰ ਤੋਂ ਲੈ ਕੇ ਮਾਰਚ ਤੱਕ ਇਹ ਸਾਰਾ ਪਿੰਡ ਬਰਫ਼ ਦੇ ਨਾਲ ਢਕਿਆ ਹੁੰਦਾ। ਜਿਹੜੀ ਆਪਾਂ ਨੂੰ ਹੁਣ ਹਰਿਆਲੀ ਦਿਸਦੀ ਆ ਨਾ, ਦਸੰਬਰ ਤੋਂ ਲੈ ਕੇ ਮਾਰਚ ਤੱਕ ਇਹ ਸਾਰਾ ਗਰਾਊਂਡ ਚਿੱਟਾ ਹੋਇਆ ਪਿਆ ਹੁੰਦਾ। ਹੁਣ ਉਹ ਸਾਹਮਣੇ ਥੋੜ੍ਹਾ ਜਿਹਾ ਪਹਾੜ ਦਿਸਣ ਲੱਗਿਆ, ਇਸ ਪਹਾੜ ਦੇ ਮਗਰਲੇ ਪਾਸੇ ਸ਼੍ਰੀ ਹੇਮਕੁੰਟ ਸਾਹਿਬ ਆ। ਕੱਲ੍ਹ ਦਾ ਮੌਸਮ ਖਰਾਬ ਹੋਇਆ ਪਿਆ। ਖਰਾਬ ਮੌਸਮ ਦਾ ਭਾਵ ਇਹ ਕਿ ਜਦੋਂ ਐਂ ਬੱਦਲ ਆ ਜਾਂਦੇ ਨਾ, ਫਿਰ ਆਸੇ ਪਾਸੇ ਵਾਲਾ ਕੋਈ ਵੀ ਵਿਊ ਨਹੀਂ ਦਿਸਦਾ ਗਿਆ, ਧੂੰਆਂ ਜਿਹਾ ਆ ਜਾਂਦਾ ਚਾਰ ਚੁਫੇਰੇ। ਔਲੀ ਵਾਲਿਆਂ ਨੇ ਵੀ ਮਾਰ ਲਿਆ ਬਈ ਟਰੈਕਟਰਾਂ ਦੀ ਸ਼ੋਅ ਤੇ ਕੱਪੜਾ। ਇਹਨਾਂ ਦੇ ਟਰੈਕਟਰ ਹੀ ਆ ਇਹ, ਗਧੇ, ਖੱਚਰਾਂ, ਘੋੜੇ। ਇਹਨਾਂ ਦਾ ਰੁਜ਼ਗਾਰ ਇਹਨਾਂ ਦੇ ਸਿਰ ਤੇ ਹੀ ਚੱਲਦਾ।
ਜਦੋਂ ਸੀਜ਼ਨ ਹੁੰਦਾ ਨਾ, ਇੱਥੇ ਪੈਰ ਧਰਨ ਨੂੰ ਉਦੋਂ ਥਾਂ ਨਹੀਂ ਹੁੰਦੀ। ਤੇ ਹੁਣ ਇੱਥੇ ਉੱਲੂ ਬੋਲਦੇ ਆ, ਇੱਕ ਵੀ ਬੰਦਾ ਹੈ ਨਹੀਂ, ਸਾਰੀ ਔਲੀ ਵਿਹਲੀ ਪਈ ਆ। ਤੇ ਮੈਨੂੰ ਲੱਗਦਾ ਜੇ ਘੁੰਮਣਾ ਤੇ ਉਹਦੇ ਵਾਸਤੇ ਮੌਸਮ ਸਭ ਤੋਂ ਵਧੀਆ ਇਹ ਆ, ਨਾਲੇ ਠੰਡ ਆ, ਨਾਲੇ ਪੂਰੀ ਸ਼ਾਂਤੀ ਆ। ਹੁਣ ਆਪਾਂ ਚੱਲਦੇ ਆ ਔਲੀ ਦੀ ਜਿਹੜੀ ਸਭ ਤੋਂ ਮਸ਼ਹੂਰ ਜਗ੍ਹਾ, ਸਕੀਇੰਗ ਗਰਾਊਂਡ। ਵੈਸੇ ਹੁਣ ਤਾਂ ਘਾਹ ਹੀ ਆ ਇੱਥੇ, ਜਦੋਂ ਬਰਫ਼ ਹੁੰਦੀ ਆ ਉਦੋਂ ਸਕੀਇੰਗ ਕਰਵਾਉਂਦੇ ਆ। ਇੱਥੇ ਸਕੀਇੰਗ ਦੀ ਟ੍ਰੇਨਿੰਗ ਵਾਲਾ ਸਕੂਲ ਵੀ ਹੈਗਾ ਇੱਕ। ਸਕੀਇੰਗ ਨਹੀਂ, ਸਕੀਇੰਗ ਹੀ ਹੁੰਦੀ ਮੈਨੂੰ ਲੱਗਦਾ, ਸਕੇਟਿੰਗ ਹੁੰਦੀ ਆ। ਤੇ ਇੱਕ ਰੋਪਵੇ ਲੱਗੀ ਆ, ਉਹ ਭਾਰਤ ਦੀ ਸਭ ਤੋਂ ਲੰਬੀ ਰੋਪਵੇ ਆ। ਜਦੋਂ ਦਾ ਸੀਜ਼ਨ ਹੁੰਦਾ ਉਦੋਂ ਤਾਂ ਹੁੰਦਾ ਇੱਥੇ ਭੀੜ ਭੜੱਕਾ, ਧੱਕੇ ਵੱਜਦੇ ਇੱਕ ਦੂਜੇ ਨੂੰ ਤੇ ਬਰਫ਼ ਹੁੰਦੀ ਆ। ਹੁਣ ਇੱਥੇ ਸ਼ਾਂਤੀ ਆ, ਸਾਨੂੰ ਇੱਕ ਵੀ ਟੂਰਿਸਟ ਨਹੀਂ ਮਿਲਿਆ ਗਿਆ। ਸ਼ਾਇਦ ਹੋਏ ਤਾਂ ਮਾੜੇ ਮੋਟੇ ਕੋਈ ਇੱਧਰ ਆਇਆ, ਰਿਜ਼ੋਰਟ 'ਚ ਹੋਣਗੇ ਪੰਜ ਸੱਤ ਹੋਏ ਤਾਂ, ਨਹੀਂ ਵਿਹਲਾ ਹੀ ਪਿਆ ਸਾਰਾ ਔਲੀ। ਇਹ ਰੋਪਵੇ ਦਾ ਦਫ਼ਤਰ ਆ, ਇੱਥੋਂ ਟਿਕਟ ਮਿਲਦੀ ਆ 500 ਰੁਪਏ ਇੱਕ ਬੰਦੇ ਦੀ। ਤੇ ਆਹ ਜਾਂਦੀਆਂ ਟਰਾਲੀਆਂ ਜੀਆਂ ਸਾਰੀਆਂ, ਇਹ ਖੜੀਆਂ ਹੁਣ ਤਾਂ ਇਹ ਸਵਾਰੀਆਂ ਘੱਟ ਆ ਕਿਉਂਕਿ ਟੂਰਿਸਟ ਹੀ ਹੈ ਨਹੀਂ। ਆਹ ਖੜੀਆਂ ਟਰਾਲੀਆਂ ਜੀ, ਇਹ ਬਹੁਤ ਲੰਬੀ ਜਾਂਦੀ ਆ। ਤੇ ਥੱਲੇ ਜਿਹੜਾ ਆਪਾਂ ਨੂੰ ਆਹ ਘਾਹ ਦਿਸਦਾ, ਇਹ ਸਾਰਾ ਸਕੀਇੰਗ ਗਰਾਊਂਡ ਆ, ਇਹ ਭਰਿਆ ਹੁੰਦਾ ਬਰਫ਼ ਦਾ ਸਾਰਾ। कहाँ गया हमारा बाजीगर? ਬਾਜੀਗਰ, ਓ ਬਾਜੀਗਰ, ਬਾਜੀਗਰ, ਮਿੱਠੀਆਂ ਚੀਜ਼ਾਂ ਖਵਾਈ ਚੱਲ ਅੱਜ ਤਾਂ। ਬਾਲੂਸ਼ਾਹੀਆਂ, ਲੱਡੂ, ਰਿਉੜੀਆਂ। बाजीगर भैया, फोन करना जी उसको। अंकल जी, नमस्ते जी।
जय, नमस्ते जी, नमस्ते।
दो चाय बना दो जी।
बिल्कुल बना देंगे जी, बिल्कुल बना देंगे।
ये बालूशाही आज ताजी है? ये बालूशाही ताजी है?
हाँ, ताजी है, हमने प्रसाद के लिए लाई है ना वो।
ਓਕੇ ਓਕੇ, ਠੀਕ ਹੈ ਜੀ। ਚੱਕ ਸੇਵਕਾ, ਇਹਦੇ ਨਾਲ ਬਿਨਾਂ ਗੱਡੀ ਨਹੀਂ ਚੱਲਣੀ। कुछ डिस्काउंट नहीं मिलता? पूरा ही मिलेगा 500। चलो जी, दो टिकट दे हमको जी। बैठ जाते हैं, बैठने के लिए तो आए हैं जी। क्या क्या चाहिए सर आपको?
कैश, कार्ड कुछ भी कर लो।
कैश का हो जाएगा ना? कार्ड भी हो जाएगा? ਕਾਰਡ ਦਾ ਮੇਰੇ ਕੋਡ ਨਹੀਂ ਯਾਦ ਹੈ। ਚਲ ਦੇਖਦੇ ਚਲਾ। ਨਹੀਂ, ਮੈਨੂੰ ਨਹੀਂ ਪਤਾ।
नाम बताना सर।
ਬਲਦੇਵ ਸਿੰਘ ਜੀ।
ਗੂਗਲ ਪੇ ਹੋ ਜਾਏਗਾ? ਉਹ ਕਰ ਦੇ। ਨੇੜੇ ਦਾ ਕੋਲ ਹੀ ਨਹੀਂ। ਇਹ ਟਿਕਟ ਆ ਜੀ ਇਹਦੀ, 500 ਰੁਪਏ ਟਿਕਟ ਆ। आ जाए सर कि वेट करनी है किसी की? ठीक जी, उस साइड भी देखेंगे वो।
नीचे आप। हाँ जी, दोनों दोनों सेंटर में बैठ जाओ।
डर तो नहीं लगता?
नहीं, कोई डर नहीं लगता।
ਬੈਲਟ ਬੂਟ ਪਾ ਕੇ ਤੁਹਾਨੂੰ ਬੰਨ ਦੇ ਸਵਾਰ ਕੇ। ਆ ਠੀਕ ਆ ਓਏ।
पैर रखो आराम से, पैर।
ਉੱਪਰ ਆਵਾ।
बस ये लॉक हो गया।
ਠੀਕ ਹੈ ਜੀ, ਅਬ ਚਲੇਗਾ। ਅੱਜ ਤਾਂ ਅਸੀਂ ਮਾਲਕਾਂ ਸਾਰੀ ਲਿਫਟ ਦੇ, ਰੋਪਵੇ ਦੇ ਸੱਚ। ਤੇ ਆਪਾਂ ਇਕੱਲੇ ਹੀ ਰਹਿ ਗਏ ਮੈਨੂੰ ਲੱਗਦਾ ਨਾ, ਸਾਰੀਆਂ ਖਾਲੀ ਆਈ ਜਾਂਦੀਆਂ। ਓਏ ਓਏ, ਖੜ ਗਈ ਇਹ ਤਾਂ।
ਵਿਊ ਦਿਖਾਉਂਦੇ ਆ।
ਵਿਊ ਤਾਂ ਦਿਖੀ ਜਾਂਦਾ ਸਾਨੂੰ। ਭਾਈ ਕੰਬਦੀ ਕਿਉਂ ਆ ਤੂੰ?
ਸਪੀਡ ਬ੍ਰੇਕਰ ਲਾਤੀ ਸੀ।
ਹੁਣ ਆਪਾਂ ਨੀਵੇਂ ਹੋਣੇ ਸ਼ੁਰੂ ਹੋ ਗਏ ਨਾ। ਆਹ ਥੱਲੇ ਜਿਹੜਾ ਗਰਾਊਂਡ ਦਿਸਦਾ ਹਰਾ, ਇਹ ਪੂਰਾ ਭਰਿਆ ਹੁੰਦਾ ਸਾਰਾ ਬਰਫ਼ ਨਾਲ। ਇੱਥੇ 15-15 ਫੁੱਟ ਬਰਫ਼ ਹੁੰਦੀ ਆ। ਪਹੁੰਚ ਗਏ ਜੀ ਆਪਾਂ ਆਪਣੇ ਟਿਕਾਣੇ ਤੇ। ਪਿੱਛੇ ਢਾਲੀਏ ਜੀ। ਠੀਕ ਆ ਜੀ। ਵਾਹ, ਖੜ ਜਾ ਹੁਣ ਕਰਮਾਂ ਵਾਲੀਏ। ਹਾਂ, ਇਹ ਔਲੀ ਦੀ ਮੇਨ ਜਗ੍ਹਾ। ਜਦੋਂ ਸੀਜ਼ਨ ਹੁੰਦਾ ਤਾਂ ਸਭ ਤੋਂ ਵੱਧ ਟੂਰਿਸਟ ਇੱਥੇ ਆ ਕੇ ਰੁਕਦੇ ਆ। ਆਈ ਲਵ ਔਲੀ। ਆ ਸਾਹਮਣੇ ਇੱਕ ਤਲਾਬ ਬਣਾਇਆ ਹੋਇਆ, ਵੈਸੇ ਇਹਨੂੰ ਝੀਲ ਬੋਲਦੇ ਆ, ਪਰ ਇਹ ਮੈਨ ਮੇਡ ਝੀਲ ਆ, ਬੰਦਿਆਂ ਦੁਆਰਾ ਬਣਾਈ ਹੋਈ। ਔਲੀ ਦਾ ਸਭ ਤੋਂ ਖੂਬਸੂਰਤ ਚੀਜ਼ ਹੁੰਦਾ ਮੌਸਮ ਆ, ਤੇ ਮੌਸਮ ਮਹਿਸੂਸ ਹੀ ਕੀਤਾ ਜਾ ਸਕਦਾ। ਬਲੌਗ 'ਚ ਉਹਦੇ ਬਾਰੇ ਕੀ ਦੱਸੀਏ। ਹੁਣੇ ਹੁਣੇ ਆਪਣੀ ਸਕੀਮ ਬਣੀ ਆ ਕਿ ਆਪਾਂ ਕੱਲ੍ਹ ਤੋਂ ਕੌਰੀ ਪਾਸ ਸ਼ੁਰੂ ਕਰਦੇ ਆ। ਇੱਥੋਂ ਇੱਕ ਟੀਮ ਜਾ ਰਹੀ ਆ, ਪੰਜ ਬੰਦੇ ਹੋਰ ਨੇ ਸ਼ਾਇਦ, ਚਾਰ ਪੰਜ, ਤੇ ਉਹਨਾਂ ਦੇ ਨਾਲ ਹੀ ਆਪਾਂ ਰਲ ਜਾਂਗੇ। ਇਹਦੇ ਨਾਲ ਆਪਣਾ ਪੈਸਿਆਂ ਦਾ ਫਾਇਦਾ ਹੋ ਜਾਊਗਾ। ਇੱਥੋਂ ਆਪਾਂ ਜਾਵਾਂਗੇ ਜੋਸ਼ੀ ਮੱਠ, ਤੇ ਜੋਸ਼ੀ ਮੱਠ ਤੋਂ ਫਿਰ ਜਿਹੜਾ ਕੌਰੀ ਪਾਸ ਦਾ ਬੇਸ ਕੈਂਪ ਆ, ਉੱਥੇ ਜਾਵਾਂਗੇ। ਕੌਰੀ ਪਾਸ ਸੋਹਣਾ ਟਰੈਕ ਆ, ਬਹੁਤ ਵਧੀਆ, ਤੇ ਉਹਦਾ ਹੁਣ ਸੀਜ਼ਨ ਚੱਲੀ ਜਾਂਦਾ। ਹੁਣ ਇੱਥੋਂ ਆਪਾਂ ਫਿਰ ਵਾਪਸ ਜਾਵਾਂਗੇ ਜਿੱਧਰੋਂ ਆਏ ਸੀ। ਇਹ ਸਾਹਮਣਾ ਸਕੀਇੰਗ ਗਰਾਊਂਡ ਆ, ਇੱਥੋਂ ਸ਼ੁਰੂ ਕਰਾਉਂਦੇ ਆ ਇਹ, ਤੇ ਜਮਾਂ ਉਹ ਥੱਲੇ ਤੱਕ ਲੈ ਜਾਂਦੇ ਆ। ਲਗਭਗ 2.5-3 ਕਿਲੋਮੀਟਰ ਦਾ ਟਰੈਕ ਬਣ ਜਾਂਦਾ ਇਹ। ਹੁਣ ਆਪਾਂ ਵਾਪਸ ਚੱਲੀਏ ਇਹਨਾਂ ਕੁਰਸੀਆਂ ਤੇ ਬਹਿ ਕੇ ਫਿਰ। ਜਿਹੜੀ ਇੱਧਰ ਵਾਲੀ ਆਉਂਦੀ ਆ, ਆਹ ਵਾਲੀ ਰੋਪਵੇ ਆ, ਇਹ ਜੋਸ਼ੀ ਮਠ ਤੋਂ ਆਉਂਦੀ ਸਿੱਧੀ। ਇਹ ਵੈਸੇ ਖਰਾਬ ਪਈ ਆ, ਮਤਲਬ 5-6 ਸਾਲਾਂ ਤੋਂ ਚੱਲੀ ਨਹੀਂ ਹੈਗੀ। ਰਾਹ ਦੇ ਵਿੱਚ ਇੱਕ ਦੋ ਥਾਵਾਂ ਤੇ ਪਹਾੜ ਡਿੱਗਣ ਕਰਕੇ ਨਾ ਇਹ ਢਹਿ ਗਈ ਸੀ, ਉਹ ਵੀ ਬੰਦ ਹੀ ਪਈ ਆ।
वापस जाने का क्या प्रोसेस है? छोड़ दो हमको। बीच में बैठे।
हाँ जी, टिकट निकाल कर रखना।
उधर नीचे देखेंगे टिकट तो?
नहीं।
आप देखेंगे? अरे टिकट ही देख लो यार। ਤਾਂ ਨੂੰ ਜਾਂਦੀ ਇੱਕ ਤੇ ਕਾਲਜਾ ਹੀ ਨਿਕਲਦਾ ਨਾ।
ਨਹੀਂ ਡਰ ਲੱਗਦਾ।
ਥੱਲੇ ਜਾ ਰਹੇ ਹਾਂ ਹੁਣ ਆਪਾਂ।
ਬਾਲੂਸ਼ਾਹੀ ਖਾਲੀ।
ਬੰਦਿਆਂ ਨਾਲ ਹੀ ਰੌਣਕ ਹੈ ਬਾਈ ਮੇਰਿਆ, ਆਉਂਦਾ ਹੀ ਕੁਛ ਨਹੀਂ। ਇੱਕ ਜਿਹੜੀ ਲੈਂਡ ਸਲਾਈਡਿੰਗ ਹੋਈ ਹੈ ਨਾ, ਉਹਦੇ ਕਰਕੇ ਵੀ ਟੂਰਿਸਟ ਬਹੁਤ ਡਰ ਗਏ, ਘੱਟ ਆਏ ਆ। ਇੱਕ ਸੀਜ਼ਨ ਸ਼ੁਰੂ ਹੋਣਾ ਹਜੇ ਤੱਕ। ਇਹ ਔਲੀ ਤਾਂ ਬਰਫ਼ ਵਾਸਤੇ ਮਸ਼ਹੂਰ ਆ, ਬਿਨਾਂ ਬਰਫ਼ ਤੋਂ ਇੱਥੇ ਕਿਸੇ ਨੇ ਆਉਣਾ ਵੀ ਕੀ ਕਰਨਾ ਨਾ। ਉਦੋਂ ਲੋਕ ਚੱਲ ਪਰਿਵਾਰਾਂ ਨਾਲ ਆਪਦੇ ਨਾਲ ਜਵਾਕਾਂ ਜੱਲੇ ਨੂੰ ਲੈ ਕੇ ਆ ਜਾਂਦੇ ਆ। ਹੁਣ ਤਾਂ ਇੱਥੋਂ ਆਪਾਂ ਵਿਊ ਵੇਖ ਸਕਦੇ ਹਾਂ ਸਿਰਫ, ਕਿੰਨਾ ਸੋਹਣਾ ਵਿਊ ਹੈ ਯਾਰ। ਜੇ ਆਪਣਾ ਕੌਰੀ ਪਾਸ ਹੋ ਗਿਆ ਨਾ, ਫਿਰ ਆਪਾਂ ਵਾਰਮ ਅਪ 'ਚ ਵੀ ਹੋ ਜਾਵਾਂਗੇ ਹੇਮਕੁੰਟ ਸਾਹਿਬ ਜਾਣ ਵਾਸਤੇ। ਹੁਣ ਆਪਾਂ ਚੱਲੀਏ ਵਾਪਸ, ਹੁਣ ਤਾਂ ਟਿਕਟ ਕੋਈ ਨਹੀਂ ਵੇਂਦਾ ਗਿਆ। Welcome to Sky Resort Auli. Auli ਦਾ ਸਭ ਤੋਂ ਮੇਨ ਰਿਜ਼ੋਰਟ ਆ ਇਹ। ਇੱਧਰਲੇ ਪਾਸੇ ਲਿਫਟ ਲੱਗੀ ਹੋਈ ਆ, ਇੱਧਰੋਂ ਆਪਾਂ ਚੜ੍ਹ ਕੇ ਆਏ ਆ। ਇਹ ਔਲੀ ਪਿੰਡ ਆ, ਇੱਥੇ ਲਗਭਗ 500 ਦੇ ਕਰੀਬ ਆਬਾਦੀ ਆ। ਸਾਹਮਣੇ ਸੇਬਾਂ ਦੇ ਬੂਟੇ ਨੇ, ਪਰ ਸੇਬ ਇੱਥੇ ਮਾੜੇ ਮੋਟੇ ਲੱਗਦੇ ਆ। ਤੇ ਉਹ ਸਾਹਮਣੇ ਘਰੇ ਵਾਲਿਆਂ ਦੇ ਮੁੰਡੇ ਦਾ ਵਿਆਹ ਧਰਿਆ ਹੋਇਆ। ਵਿਆਹ ਦੀਆਂ ਤਿਆਰੀਆਂ ਤੇ ਕਲੀ ਪਈ ਜਾਂਦੀ ਹੈ ਬਈ। ਕੱਲ੍ਹ ਨੂੰ ਮਹਿੰਦੀ ਆ ਤੇ ਪਰਸੋਂ ਬਰਾਤ ਆ। 4:45 ਦਾ ਸਮਾਂ ਹੋ ਗਿਆ ਤੇ ਅੱਜ ਮੁੰਡੇ ਕਹਿੰਦੇ ਵੀ ਚਿਕਨ ਖਾਣ ਨੂੰ ਜੀ ਕਰਦਾ, ਸੋ ਆਪਾਂ ਦੁਕਾਨ ਲੱਭ ਲਈ ਇੱਥੇ। ਇੱਥੇ ਕੁੱਕੜ ਭਾਜੀ ਹੁਣੀ ਮਿਲਦੇ ਆ। ਮੈਨੂੰ ਤਾਂ ਹੈ ਹੀ ਨਹੀਂ ਯਾਰ ਕੋਈ ਇੱਥੇ। ਫੋਨ ਨੰਬਰ ਲਿਖਿਆ ਹੋਊ, ਫੋਨ ਹੀ ਕਰ ਲਈਏ। ਹੈ ਨਹੀਂ, ਜਿੰਦਰਾ ਲੱਗਿਆ ਹੋਇਆ।
ਆਪਾਂ ਤੁਹਾਨੂੰ ਵੈਸੇ ਨੂੰ ਖਾ ਪੀ ਲਈਏ ਹਨਾ। ਉਹ ਸਾਹਮਣੇ ਵੀ ਵਿਆਹ ਹੋ ਕੇ ਹਟਿਆ। ਇੱਥੇ ਬਾਈ ਦਾ ਨੰਬਰ ਲਿਖਿਆ ਹੋਇਆ। ਆਹ ਕੀ ਇਹਦਾ ਨਾਂ ਇਹਦਾ? ਆਹ ਨੰਬਰ ਤੇ ਇਹ ਤਾਂ ਬਲਵੀਰ ਮੈਨੂੰ ਬੰਦਾ ਵੀ ਪੰਜਾਬੀ ਲੱਗਦਾ ਯਾਰ। ਕਰੀਏ ਫੋਨ ਇਹਨੂੰ। ਬਾਈ ਹੈ ਨਹੀਂ ਮੀਟ ਵਾਲਾ, ਫੋਨ ਉਹਦਾ ਲੱਗਿਆ ਨਹੀਂ। ਇੱਥੇ ਦੁਕਾਨ ਆ, ਚੱਲ ਉਹਦੀ ਉਡੀਕ ਕਰਦੇ ਆ, ਘੁੱਟ ਚਾਹ ਪਾਣੀ ਪੀਂਦੇ ਆ। ਕਰਿਆਨਾ ਸਟੋਰ ਆ ਨਾ। ਭਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਗਈਆਂ। ਚਿਕਨ ਵੀ ਮਿਲ ਗਿਆ, ਬਾਈ ਵੀ ਆ ਗਿਆ ਤੇ ਮੀਂਹ ਵੀ ਹਟ ਗਿਆ। ਠੀਕ ਹੈ ਭਈਆ, ਧੰਨਵਾਦ, thank you. ਠੀਕ ਹੈ ਭਈਆ। ਆਪਾਂ ਇਸ ਟੈਂਟ ਲਾਇਆ ਹੋਇਆ ਨਾ, ਉੱਥੋਂ ਆਪਾਂ 3 3.5 ਕਿਲੋਮੀਟਰ ਬਾਅਦ ਦੂਰ ਜਾ ਕੇ ਆਏ ਆ। ਜਾਣ ਵੇਲੇ ਵੀ ਆਪਾਂ ਨੂੰ ਇੱਕ ਗੱਡੀ ਮਿਲ ਗਈ ਸੀਗੀ ਤੇ ਆਉਣ ਵੇਲੇ ਉੱਧਰੋਂ ਫਿਰ ਮਿਲ ਗਈ। ਆਥਣ ਦਾ ਵਿਊ ਇਹੋ ਜਿਹਾ ਬਣ ਜਾਂਦਾ, ਸਾਰਾ ਕੁਝ ਸਰਮਈ ਹੋ ਜਾਂਦਾ ਤੇ ਗਾਵਾਂ ਦੇ ਗਲ 'ਚ ਖੜਕਦੀਆਂ ਟੱਲੀਆਂ, ਇਹ ਵੀ ਚਰ ਕੇ ਆਪਦੇ ਘਰਾਂ ਨੂੰ ਮੁੜ ਆਈਆਂ। ਇਧਰ ਸਾਹਮਣੇ ਆਪਣਾ ਟੈਂਟ ਲੱਗਿਆ ਹੋਇਆ, Peak of Heaven base camp, Auli Uttarakhand. ਹੁਣ ਆਪਾਂ ਇਸ ਟਾਈਮ ਖੜੇ ਆ 2662 ਮੀਟਰ ਦੀ ਉਚਾਈ ਤੇ, ਤੇ ਇੱਥੇ ਬਹੁਤ ਸੋਹਣੀ ਗੱਲ ਲਿਖੀ ਹੋਈ ਆ, "Lose your mind, find your soul." ਆ ਗਏ ਨੀਤੀ ਭਈਆ?
आ गया मैं।
ਇਹ ਸਾਡਾ ਵੀ ਨੀਤੀ ਭਰਾ, ਇਹਦਾ ਨਾਮ ਹੈ ਨੀਤੀ। ਬੰਦਾ ਬਹੁਤ ਘੈਂਟ ਆ, ਦਿਲਦਾਰ ਬੰਦਾ, ਰੱਬੀ ਰੂਹ ਪਹੁੰਚੀ ਹੋਈ ਆ। नीति भैया।
हाँ।
आप यार बहुत अच्छे हैं, फक्कड़ आदमी है पूरे।
<laughs>
हमको ऐसे ही आदमी चाहिए जैसे आप है, ठीक है ना?
वो ना कल बहुत अच्छा बनाया था इन्होंने।
आपका ब्लॉग बनाएंगे ना, आपको पूरा यूट्यूब में आपको लिंक भेजेंगे, आप देखना, घर पे भी दिखाना मम्मा पापा को।
दाल बहुत बढ़िया बनाई थी मैंने।
दाल, ये कुक है पूरा।
हाँ, तो कल हाँ, कल इन्होंने मेरे को सिखाया भी था।
पटियाला में इसका कुकिंग का काम ही है ना। हाँ हाँ, हम सिखा देंगे आज। तुम्हारा नंबर वो 63 वाला ही है ना?
हाँ।
हाँ हाँ, वो है। ਤੂੰ ਸਾਡਾ ਵੀਆਈਪੀ ਬੰਦਾ ਯਾਰ, ਤੇਰਾ ਨੰਬਰ ਪਤਾ ਸੇਵ ਕੀਤਾ ਪੱਕੇ ਤੌਰ ਤੇ, ਅਸੀਂ ਸਾਰੀ ਉਮਰ ਨਹੀਂ ਭੁੱਲਦੇ ਹੁਣ। ਮੈਂ ਤਾਂ ਖੁੱਲ੍ਹ ਕੇ ਖੇਡਣ ਲੱਗਿਆ।
बिस्लेरी तो दाल तो ठीक है।
ਗੰਢੇ ਤੇ ਚੀਰੇ ਗਏ ਆ, ਧੋਣੇ ਕਿ ਨਹੀਂ ਧੋਣੇ? ਦੋਨਾਂ ਦੇ ਕੰਮ ਤੇ ਨਿਬੜ ਗਿਆ, ਆਪਣੇ ਟਮਾਟਰ ਤੇ ਅੱਧਾ ਆਵੇ ਤੇ ਫਿਰ ਕੰਮ ਚੱਲੂਗਾ। ਕੰਡੇ ਕਿੰਨੇ ਅੜੀ।
ਸੁੱਕੀਆਂ ਲੱਕੜਾਂ ਮਿਲ ਜਾਣ ਨਾ ਕਿਤੇ। ਇਹ ਕੈਂਪ ਸਾਈਟ ਬੰਦ ਕੀਤੀ ਹੋਈ ਆ ਤੇ ਮੈਂ ਭਾਲਦਾ ਫਿਰਦਾ ਲੱਕੜਾਂ। ਲੱਕੜਾਂ ਮਿਲ ਤਾਂ ਗਈਆਂ ਪਰ ਕੰਡਿਆਂ ਵਾਲੀਆਂ ਨੇ। ਆਹ ਤੋੜਦੇ ਆ ਆਪਾਂ। ਮਿਹਨਤ ਰੰਗ ਲਿਆਈ ਤਾਂ ਆਪਾਂ ਨੂੰ ਇੱਕ ਖੜਪਾੜ ਮਿਲ ਗਈ ਆ ਪੂਰੀ ਵੱਡੀ। ਲੱਕੜ ਤਾਂ ਆਪਾਂ ਨੂੰ ਮਿਲ ਗਈ, ਉਹ ਤੋੜਨੀ ਪੈਣੀ ਆ। ਇਹ ਕਿਤੇ ਨਿਬੜ ਗਿਆ ਕੰਮ ਇਹ। ਉਹ ਲਾ ਗਿੱਲੀ ਆ, ਸੁੱਕੀਆਂ ਲੱਕੜਾਂ ਰੱਖ ਹੈਨਾ। ਜਟ ਦੀ ਬੈਟਰੀ ਵੇਖੀ ਆਪਾਂ ਕਿੰਨੀ ਕੁ ਜੋਗਰੀ ਆ, ਵੇਖੋ ਜੀ। ਬਹੁਤ ਵਧੀਆ ਬੈਟਰੀ ਆ ਇਹ। ਐਂ ਜੀ ਦੂਰ ਕਰਨੀ ਆ, ਜੇ ਨੇੜੇ ਕਰਨਾ ਤਾਂ ਇਹ ਕਰ ਲਓ। ਛੋਟੀ ਜਿਹੀ ਬੈਟਰੀ ਆ, ਐਮਜ਼ੈਡ ਬ੍ਰਾਂਡ ਇਹਦਾ। ਅੱਗੇ ਅੱਗੇ ਮੱਚ ਪਾ। ਐਮਜ਼ੈਡ ਦੀਆਂ ਵੱਡੀਆਂ ਬੈਟਰੀਆਂ ਵੀ ਆਉਂਦੀਆਂ, ਪਰ ਇਹ ਸਭ ਤੋਂ ਛੋਟੀ ਬੈਟਰੀ ਆ, ਪਰ ਇਹਦਾ ਚਾਨਣ ਬਹੁਤ ਵਧੀਆ ਹੁੰਦਾ। ਐਡੀ ਕਾ ਇਹ ਜਨ ਚੜਾਇਆ ਹੋਇਆ ਪੂਰਾ। ਆਪਣੀ ਮਿਹਨਤ ਰੰਗ ਲਿਆਈ ਆ ਤੇ ਆਪਣੀ ਅੱਗ ਪੂਰੀ ਭਖਗੀ ਆ ਬਾਈ। ਹੁਣ ਚੜਾਉਣੇ ਆ ਕੜਾਹੀ ਆਪਾਂ ਇਹਦੇ ਤੇ।